ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਜਸਦੇਵ ਸਿੰਘ ਝੰਡ। ਸੋ ਗੱਲਬਾਤ ਕਰਾਂਗੇ, ਵੋਟਾਂ ਦਾ ਦੌਰ ਚੱਲ ਰਿਹਾ ਹੈ। ਸੋ ਵੋਟਾਂ ਦੇ ਦੌਰ ਵਿੱਚ ਵੱਖ-ਵੱਖ ਲੀਡਰ ਜਿਹੜੇ ਨੇ ਵੱਖ-ਵੱਖ ਪਿੰਡਾਂ ਦਾ ਦੌਰਾ ਕਰ ਰਹੇ ਨੇ, ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ। ਸੋ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਤੋਂ ਸਰਦਾਰ ਸੱਜਣ ਸਿੰਘ ਚੀਮਾ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ। ਇਸੇ ਲੜੀ ਦੇ ਤਹਿਤ ਅੱਜ ਪਿੰਡ ਮਿੱਠੜਾ ਵਿਖੇ ਪਹੁੰਚ ਚੁੱਕੇ ਆ। ਸੋ ਇਸ ਜਗ੍ਹਾ ਤੇ ਆਮ ਆਦਮੀ ਪਾਰਟੀ ਤੋਂ ਵੱਖ-ਵੱਖ ਵਲੰਟੀਅਰਸ ਪਹੁੰਚੇ ਨੇ ਔਰ ਸੱਜਣ ਸਿੰਘ ਚੀਮਾ ਜੀ ਵੀ ਪਹੁੰਚੇ ਨੇ। ਸੋ ਸੱਜਣ ਸਿੰਘ ਚੀਮਾ ਜੀ ਨਾਲ ਗੱਲਬਾਤ ਕਰਾਂਗੇ ਔਰ ਉਹਨਾਂ ਦੇ ਨਾਲ ਜਿਹੜੇ ਸਾਥੀ ਆਏ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਮ ਆਦਮੀ ਪਾਰਟੀ ਤੋਂ ਦਿਲਪ੍ਰੀਤ ਸਿੰਘ ਜੀ ਟੋਡਰਵਾਲ ਸਾਡੇ ਨਾਲ ਮੌਜੂਦ ਨੇ, ਸੋ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦਿਲਪ੍ਰੀਤ ਜੀ, ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਮਿਲ ਰਿਹਾ? ਤੁਸੀਂ ਵੱਖ-ਵੱਖ ਪਿੰਡਾਂ ਦਾ ਦੌਰਾ ਕਰ ਰਹੇ ਹੋ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਅੱਜ, ਸੋ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਉਹ ਜਨਤਾ ਦੇ ਵੱਲੋਂ ਮਿਲ ਰਿਹਾ?
ਬਹੁਤ ਵਧੀਆ ਰਿਸਪੌਂਸ ਆ ਹਲਕਾ ਸੁਲਤਾਨਪੁਰ ਲੋਧੀ ਦਾ, ਕਿਉਂਕਿ ਸਾਡੇ ਇੱਥੇ ਜੋ ਲੀਡਰ ਨੇ ਸਰਦਾਰ ਸੱਜਣ ਸਿੰਘ ਚੀਮਾ ਜੀ, ਉਹਨਾਂ ਨੇ ਪਿੰਡਾਂ ਦੇ ਵਿੱਚ ਬਹੁਤ ਵਧੀਆ ਕੰਮ ਕਰਵਾਏ ਤੇ ਬੜੀ ਇਮਾਨਦਾਰੀ ਨਾਲ ਤੇ ਬੜੀ ਦਲੇਰੀ ਦੇ ਨਾਲ ਲੋਕਾਂ ਦੇ ਨਾਲ ਡਟ ਕੇ ਖੜਦੇ ਨੇ ਤੇ ਲੋਕ ਵੀ ਉਹਨਾਂ ਦੇ ਕੰਮ ਤੋਂ ਬਹੁਤ ਖੁਸ਼ ਵੀ ਨੇ ਤੇ ਪ੍ਰਭਾਵਿਤ ਵੀ ਨੇ।
ਜੀ, ਔਰ ਆਸ ਹੈ ਇਸ ਵਾਰ, ਕਿੰਨੀ ਕੁ ਆਸ ਹੈ ਪਾਰਟੀ ਜਿਹੜੀ ਆ ਉਹ ਉੱਪਰਲੇ ਲੈਵਲ ਤੇ ਜਾਏਗੀ? ਸੋ ਸੱਜਣ ਸਿੰਘ ਚੀਮਾ ਜੀ ਨਾਲ ਵੀ ਗੱਲਬਾਤ ਕੀਤੀ, ਕਹਿੰਦੇ ਨੇ ਕਿ 13 ਦੀਆਂ 13 ਸੀਟਾਂ ਇਸ ਵਾਰ ਲਵਾਂਗੇ। ਸੋ ਤੁਹਾਡਾ ਕੀ ਕਹਿਣਾ?
ਤਾਂ ਦੇਖੋ ਜੀ, ਇਹ ਜਨਤਾ ਦਾ ਫਤਵਾ ਆ ਕਿ ਉਹਨਾਂ ਨੇ ਵੋਟ ਕਿਹਨੂੰ ਪਾਉਣੀ, ਕਿਉਂਕਿ ਵੋਟ ਦਾ ਹੱਕ ਜਿਹੜਾ ਉਹ ਇੱਕ ਆਮ ਵਰਗ ਦੇ ਹੱਥ ਵਿੱਚ ਹੁੰਦਾ। ਸਰਕਾਰਾਂ ਦਾ ਕੰਮ ਹੁੰਦਾ ਆਪਣੇ ਕੰਮ ਕਰਨੇ ਤੇ ਲੋਕਾਂ ਨੂੰ ਕੰਮ ਕਰਕੇ ਵਿਖਾਉਣੇ ਤੇ ਜੋ ਜ਼ਿੰਮੇਵਾਰੀਆਂ ਕਿਸੇ ਦੇ ਮੋਢੇ ਤੇ ਕੋਈ ਪਾਉਂਦਾ, ਉਹਦੇ ਵਿੱਚ ਪੂਰੇ ਉਤਰਨਾ। ਤੇ ਜਨਤਾ ਬਹੁਤ ਸਿਆਣੀ ਹੈ। ਜੇ ਮੈਂ ਗੱਲ ਕਰਾਂ ਆਪਣੇ ਦੁਆਬੇ ਹਲਕੇ, ਦੁਆਬੇ ਏਰੀਏ ਦੀ, ਦੁਆਬਾ ਏਰੀਆ ਸਾਡਾ ਬਹੁਤ ਸਿਆਣਾ ਆ, ਕਦੇ ਵੀ ਇਹ ਭੀੜਾਂ ਨਾਲ ਨਹੀਂ ਚੱਲਦਾ ਤੇ ਬੜੀ ਸਮਝਦਾਰੀ ਨਾਲ ਚੱਲਦਾ ਆ ਤੇ ਚੰਗੇ ਥਾਂ ਵੋਟ ਪਾਉਣਗੇ, ਕਿਉਂਕਿ ਇਹਨਾਂ ਨੂੰ ਲੋੜ ਆ ਤੇ ਡਿਵੈਲਪਮੈਂਟ ਦੀ। ਸਾਡੇ ਹਲਕੇ ਸੁਲਤਾਨਪੁਰ ਲੋਧੀ ਨੇ ਜੋ ਪਿਛਲੇ ਸਮਿਆਂ ਵਿੱਚ ਘਾਟਾ ਖਾਧਾ, ਅੱਜ ਉਹ ਘਾਟਾ ਦੂਰ ਕਰਨ ਦੀ ਜੋ ਇਹਨਾਂ ਨੂੰ ਸਮਾਂ ਮਿਲਿਆ ਆ ਤੇ ਮੈਨੂੰ ਪਤਾ ਆ ਵੀ ਇਹ ਜ਼ਰੂਰ ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਪਾਉਣਗੇ ਤੇ ਸਰਦਾਰ ਲਾਲਜੀਤ ਭੁੱਲਰ ਜੀ ਨੂੰ ਜਿਤਾ ਕੇ ਐਮਪੀ ਬਣਾ ਕੇ ਭੇਜਣਗੇ, ਕਿਉਂਕਿ ਸਾਡੇ ਪੰਜਾਬ ਦਾ ਜੋ ਰੁਕੇ ਹੋਏ ਫੰਡ, ਜੋ ਰੁਕੇ ਹੋਏ ਕੰਮ ਸਾਡੇ ਜੋ ਸੈਂਟਰ ਗਵਰਨਮੈਂਟ ਦੇ ਵਿੱਚ ਪੂਰੇ ਨਹੀਂ ਹੋ ਰਹੇ, ਉਸ ਦੇ ਵਿੱਚ ਸਾਨੂੰ ਵੱਧ ਤੋਂ ਵੱਧ ਅਸੀਂ ਪੰਜਾਬ ਦੇ ਵਿੱਚੋਂ ਐਮਪੀ ਭੇਜਾਂਗੇ ਤੇ ਸਾਡੀ ਆਵਾਜ਼ ਜਿਹੜੀ ਹੈ ਉਹ ਸੈਂਟਰ ਸਰਕਾਰ ਤੱਕ ਪਹੁੰਚ ਸਕਦੀ ਹੈ। ਨਹੀਂ ਤੇ ਇਸ ਟਾਈਮ ਅਸੀਂ ਪੰਜਾਬ ਜਿਹੜਾ ਆ ਖਾਲੀ ਆ, ਸਾਡੀ ਕੋਈ ਵੀ ਆਵਾਜ਼ ਜਿਹੜੀ ਹੈ ਸੈਂਟਰ ਤੱਕ ਨਹੀਂ ਪਹੁੰਚ ਰਹੀ।
ਧੰਨਵਾਦ ਜੀ। ਪਾਰਟੀ ਤੋਂ ਸਰਦਾਰ ਸੱਜਣ ਸਿੰਘ ਜੀ ਚੀਮਾ ਹਲਕਾ ਸੁਲਤਾਨਪੁਰ ਲੋਧੀ ਤੋਂ ਸਾਡੇ ਨਾਲ, ਸਾਡੇ ਦਰਮਿਆਨ ਮੌਜੂਦ ਨੇ, ਸੋ ਇਹਨਾਂ ਨਾਲ ਗੱਲਬਾਤ ਆਪਾਂ ਕਰਦੇ ਹਾਂ। ਸਰ, ਵੱਖ-ਵੱਖ ਪਿੰਡਾਂ ਦਾ ਦੌਰਾ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਉਹ ਜਨਤਾ ਵੱਲੋਂ ਮਿਲ ਰਿਹਾ ਜੀ?
ਦੇਖੋ, ਜਿਹੜੀ ਸਾਡੀ ਸਰਕਾਰ ਨੇ ਕੰਮ ਕੀਤੇ, ਜਿੱਦਾਂ ਦਾ ਜਿੰਨਾ ਬਦਲਾਅ ਆਇਆ ਹੈ, ਅੱਜ ਬਿਜਲੀ ਦੇ ਬਿੱਲ ਨਹੀਂ ਆ ਰਹੇ ਹੈ, ਟੋਲ ਪਲਾਜ਼ੇ ਬੰਦ ਕੀਤੇ, 42,000 ਨੌਕਰੀਆਂ ਦਿੱਤੀਆਂ। ਪੰਜਾਬ 'ਚ ਇੱਕ ਬੰਦਾ ਨਹੀਂ ਕਹਿ ਸਕਦਾ ਕਿ ਮੈਂ ਕਿਸੇ ਨੂੰ ਇੱਕ ਧੇਲਾ ਵੀ ਦਿੱਤਾ। ਸੋ ਬਹੁਤ ਕੰਮ ਨੇ, ਗਿਣਾਉਣ ਲੱਗੇ ਬੜੀ ਲੰਬੀ ਲਿਸਟ ਹੈ ਤੇ ਉਹਨਾਂ ਕੰਮਾਂ ਤੋਂ ਖੁਸ਼ ਹੋ ਕੇ ਅੱਜ ਬੜੇ ਹੀ, ਦੇਖੋ, ਇਸ ਪਿੰਡ ਦੇ ਵਿੱਚ ਵੀ ਜਿਹੜੇ ਦੂਜੀਆਂ ਪਾਰਟੀਆਂ ਨਾਲ ਸੀ, ਆਜ਼ਾਦ ਉਮੀਦਵਾਰ ਨਾਲ ਸੀਗੇ, ਉਹ ਸਾਰੇ ਜਣੇ ਜਿਹੜੇ ਨੇ ਅੱਜ ਜੁਆਇਨ ਕਰ ਗਏ ਨੇ ਔਰ ਇੱਥੋਂ ਵਿਸ਼ਵਾਸ ਦਵਾਇਆ ਕਿ ਅਸੀਂ 80% ਜਿਹੜੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪੈਣਗੀਆਂ। ਸੋ ਮੈਂ ਇਹ ਸਮਝਦਾ ਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹਨੇਰੀ ਚੱਲ ਰਹੀ ਹੈ ਔਰ ਜਿਹੜਾ ਸਾਡੇ ਇੱਕ ਨਾਅਰਾ ਹੈ, ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਨੇ ਜਿਹੜਾ ਦਿੱਤਾ ਇੱਕ ਕਿ 13-0, ਇਹ ਸੱਚਾ ਹੋ ਰਿਹਾ ਹੈ। 13-0 ਹੋਊਗਾ ਔਰ ਸਾਡੇ ਲਾਲਜੀਤ ਸਿੰਘ ਜੀ ਭੁੱਲਰ ਜਿਹੜੇ ਚੰਗੇ ਵੱਡੇ ਮਾਰਜਨ ਦੇ ਨਾਲ ਉਹ ਜਿੱਤਣਗੇ। ਤੇ ਜਿਹੜਾ ਇਹ ਹਲਕਾ ਸਾਡਾ ਸੁਲਤਾਨਪੁਰ ਲੋਧੀ, ਇਹ ਪਹਿਲਾਂ ਗਲਤੀ ਕਰ ਚੁੱਕਿਆ ਇੱਕ ਗਲਤ ਉਮੀਦਵਾਰ ਨੂੰ ਜਿਤਾ ਕੇ। ਉਹ ਗਲਤੀ ਨੂੰ ਇਹਨਾਂ ਦੇ ਮਨ ਦੇ ਵਿੱਚ ਹੈ ਕਿ ਅਸੀਂ ਜਿਹੜੀ ਪਿਛਲੀ ਘਾਟ ਆ ਪੂਰੀ ਕਰਾਂਗੇ।
ਔਰ ਬਿਲਕੁਲ ਕਾਂਗਰਸ ਪਾਰਟੀ ਵੀ ਕਿਤੇ ਨਾ ਕਿਤੇ ਦਾਅਵਾ ਕਰਦੀ ਨਜ਼ਰ ਆ ਰਹੀ ਹੈ ਕਿ ਸਾਨੂੰ ਇਸ ਵਾਰ ਬਹੁਮਤ ਜਿਹੜਾ ਉਹ ਮਿਲਣ ਜਾ ਰਿਹਾ। ਸੋ ਕਿਸ ਤਰ੍ਹਾਂ ਰਿਸਪੌਂਸ ਹੈ ਜਿਹੜਾ ਆਮ ਬਾਕੀ ਇਲਾਕਿਆਂ ਦੇ ਵਿੱਚ, ਜੇ ਖਡੂਰ ਸਾਹਿਬ ਵਾਲੀ ਸਾਈਡ ਦੇਖੀਏ ਤਾਂ ਉਸ ਜਗ੍ਹਾ ਤੇ ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਜੀ?
ਦੇਖੋ ਜੀ, ਆਪਣੇ ਲੀਡਰ ਸੰਭਾਲ ਲੈਣ।
ਜੀ।
ਇਹਨਾਂ ਦੀ ਜਿਹੜੀ 70% ਕਾਂਗਰਸ ਹੈ, ਸਾਬਕਾ ਮੁੱਖ ਮੰਤਰੀ, ਸਾਬਕਾ ਪਾਰਟੀ ਦੇ ਪ੍ਰਧਾਨ, ਸਾਬਕਾ ਮੰਤਰੀ, ਸਾਰੇ ਹੀ ਛੱਡ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾ ਰਹੇ ਆ।
ਜੀ।
ਇਹ ਤਾਂ ਆਪਣਾ ਘਰ ਬਚਾ ਲੈਣ, ਇਹਨਾਂ ਨੇ ਦਾਅਵਾ ਕੀ ਕਰਨਾ ਵੀ ਜਿੱਤਣਾ ਤੇ ਇਹਨਾਂ ਨੇ ਕੀ ਹੈ, ਇਹਨੂੰ ਪਾਰਟੀ ਦੀ ਹੋਂਦ ਨੂੰ ਹੀ ਖਤਰਾ ਹੈ ਇਹਨਾਂ।
ਔਰ ਸੁਖਬੀਰ ਬਾਦਲ ਜੀ ਵੀ ਕਿਤੇ ਨਾ ਕਿਤੇ ਕਹਿ ਰਹੇ ਨੇ ਕਿ ਵੱਡੀ ਲੀਡ ਲੈ ਕੇ ਇਸ ਵਾਰ ਜਿੱਤਾਂਗੇ, ਸੋ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਉਹ ਬੜੀ ਵਧੀਆ ਗੱਲ ਕਰਦੇ ਆ।
ਜੀ।
ਉਹਨਾਂ ਦੀਆਂ ਜੇ ਜ਼ਮਾਨਤਾਂ ਬਚ ਜਾਣ ਤੇ ਮੈਨੂੰ ਲੱਗਦਾ ਵੀ 13 ਦੇ ਵਿੱਚੋਂ ਘੱਟ ਤੋਂ ਘੱਟ 12 ਤੇ 12 ਜਣਿਆਂ ਦੀਆਂ ਤੇ ਜ਼ਮਾਨਤਾਂ ਜ਼ਬਤ ਹੋਣਗੀਆਂ। ਮੈਂ ਤੁਹਾਨੂੰ ਦੱਸ ਦਿੰਦਾ, ਇੱਥੇ ਟੀਵੀ ਤੇ ਕਹਿ ਰਿਹਾ ਤੇ ਬਾਅਦ ਚ ਫੁਟੇਜ ਮੈਨੂੰ ਦਿਖਾ ਦਿਆ ਜੇ।
ਜੀ। ਜੀ।
ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣ।
ਧੰਨਵਾਦ ਜੀ। ਸੋ ਹੋਰ ਵੀ ਸੱਜਣ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸੋ ਮੁਹੰਮਦ ਰਫੀ ਜੀ ਸਾਡੇ ਨਾਲ ਮੌਜੂਦ ਨੇ, ਸੋ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਰਫੀ ਸਾਹਿਬ, ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚੋਂ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਮਿਲ ਰਿਹਾ?
ਹਾਂਜੀ, ਦੋਆਬਾ ਨਿਊਜ਼ ਚੈਨਲ ਵਾਲੇ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਪਿੰਡ ਮਿੱਠੜਾ ਵਿਖੇ ਪਹੁੰਚੇ ਹਾਂ ਤੇ ਬਹੁਤ ਵਧੀਆ ਰਿਸਪੌਂਸ ਸਾਨੂੰ ਇਸ ਪਿੰਡ ਤੋਂ ਮਿਲਿਆ ਵਾ। ਕੱਲ੍ਹ ਵੀ ਅਸੀਂ ਡੋਰ ਟੂ ਡੋਰ ਮਿੱਠਾ ਪਿੰਡ ਦੇ ਵਿੱਚ ਕੀਤਾ ਤੇ ਲਾਲਜੀਤ ਭੁੱਲਰ ਜੀ ਦੇ ਹੱਕ ਦੇ ਵਿੱਚ ਲੋਕਾਂ ਨੇ ਸਾਨੂੰ ਕਿਹਾ ਕਿ ਅਸੀਂ ਵੋਟ ਇਸ ਵਾਰ ਝਾੜੂ ਨੂੰ ਹੀ ਪਾਉਣੀ ਹੈ। ਤੇ ਮਾਨਯੋਗ ਸਰਦਾਰ ਸੱਜਣ ਸਿੰਘ ਚੀਮਾ ਜੀ, ਅਸੀਂ 2012-13 ਤੋਂ ਹੀ ਚੀਮਾ ਸਾਹਿਬ ਦੇ ਨਾਲ ਜੁੜੇ ਹਾਂ ਤੇ ਚੀਮਾ ਸਾਹਿਬ ਵੀ ਇਹੀ ਪ੍ਰਚਾਰ ਕਰ ਰਹੇ ਨੇ ਪਾਰਟੀ ਦਾ ਕਿ ਇਸ ਵਾਰ ਆਮ ਆਦਮੀ ਪਾਰਟੀ ਨੂੰ ਜਿਤਾਇਆ ਜਾਵੇ। ਤੇ ਸਾਡੀ ਵੀ ਇਹੀ ਗੁਜ਼ਾਰਿਸ਼ ਹੈ ਸਾਰਿਆਂ ਵੀਰਾਂ ਅੱਗੇ ਵੀ 70 ਸਾਲ ਤੋਂ ਆਪਾਂ ਦੇਖ ਹੀ ਰਹੇ ਹਾਂ ਕਿ ਜੋ ਹਾਲਾਤ ਪੰਜਾਬ ਦੇ ਸੀਗੇ, ਇਹਨਾਂ ਕਿਹਨਾਂ ਨੇ ਕੀਤੇ ਆ? ਇਹਨਾਂ ਨੇ, ਕਾਂਗਰਸ ਅਕਾਲੀਆਂ ਨੇ ਕੀਤੇ ਆ।
ਜੀ।
ਇਹਨਾਂ ਨੇ ਕੀਤੇ। ਬਾਕੀ ਅੰਮ੍ਰਿਤਪਾਲ ਦਾ ਮੇਰੇ ਨਾਲ ਕੱਲ੍ਹ ਥੇ ਵਾਲੇ ਬੂਥ ਵੀ ਵੀਰਾਂ ਨੇ ਸਵਾਲ ਕੀਤਾ ਸੀ ਤੇ ਉਹ ਵੀ ਆਪਣੇ ਵਿਸਤਾਰ ਨਾਲ ਸਰਦਾਰ ਸੱਜਣ ਸਿੰਘ ਚੀਮਾ ਜੀ ਨੇ ਦੱਸਤਾ ਵਾ, ਇਹਨਾਂ ਤੋਂ ਬਚੋ। ਅਸੀਂ ਮਾਣ ਕਰਦੇ ਹਾਂ ਅੰਮ੍ਰਿਤਪਾਲ ਜੀ ਦਾ, ਇਦਾਂ ਦੀ ਗੱਲ ਕੋਈ ਨਹੀਂ ਵੀ ਅਸੀਂ ਮਾਣ ਕਰਦੇ, ਪਰ ਜਿਹੜਾ ਨਾ ਹੁਣ ਜਿਹੜਾ ਇਹਨਾਂ ਨੇ ਮੋਦੀ ਨੇ ਤੇ ਅਮਿਤ ਸ਼ਾਹ ਜੀ ਨੇ ਮਤਲਬ ਕਿ ਉਹਨੂੰ ਪਲਾਨ ਕਰਕੇ ਛੱਡਿਆ, ਇਸ ਤੋਂ ਅਸੀਂ ਦੁਖੀ ਹਾਂ ਬਸ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਪੱਤਰਕਾਰ ਸਾਹਿਬ।
ਮਿਹਰਬਾਨੀ ਜੀ। ਸੋ ਬਿਲਕੁਲ ਆਮ ਆਦਮੀ ਪਾਰਟੀ ਤੋਂ ਵੱਖ-ਵੱਖ ਸੱਜਣਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਜਸਦੇਵ ਸਿੰਘ ਚੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।